ਕੱਲ ਜਿਹੜਾ ਮੈਮੋਰੰਡਮ ਡਿਪਟੀ ਕਮਿਸ਼ਨਰ ਆਫ Jalandhar ਨੂੰ ਦਿੱਤਾ ਸਾ ਪਰਗਟ ਸਿੰਘ ਐਂਡ ਅਦਰਸ, ਜਿਹੜੇ ਇਹਨਾਂ ਦੇ ਕਲੀਗਸ ਹੈ, ਬਿਲਕੁਲ ਝੂਠਾ ਹੈ, ਨਿਰਾਧਾਰ, ਇਲੀਗਲ ਔਰ ਬੇਸਲੈਸ ਐਲੀਗੇਸ਼ਨਸ ਮੇਰੇ ਤੇ ਲਾਏ। ਤੇ ਮਿੱਟੀ ਵੀ ਉੱਥੇ ਆ, ਪਿੰਡ ਵੀ ਉੱਥੇ ਆ, ਤੁਸੀਂ ਇੱਥੇ ਹੋ, ਕੈਮਰਾ ਹੱਥ 'ਚ ਆ, ਆਓ ਚਲੀਏ ਦੇਖ ਲੈਨੇ। ਜੇ ਤਾਂ ਪੱਚੀ ਫੁੱਟ ਹੋਈ, ਤੀਹ ਫੁੱਟ ਹੋਈ, ਮੈਂ ਗਲਤ ਆ। ਜੇ ਇਹਨੇ ਝੂਠ ਬਿਆਨ ਦਿੱਤੇ ਹੋਏ ਤੇ ਇਹ ਗਲਤ ਹੈ ਜੀ। ਐਮਐਲਏ ਸੀ ਪਰਗਟ ਸਿੰਘ, ਮੈਨੂੰ ਦੱਸੇ ਪਰਗਟ ਸਿੰਘ, ਮੈਨੂੰ ਇਹ ਕਲੀਅਰ ਕਰੇ, ਤੁਹਾਨੂੰ ਲੋਕਾਂ ਨੂੰ ਇਹ ਕਲੀਅਰ ਕਰੇ, ਜਲੰਧਰ ਦੇ ਪਿਆਰੇ ਲੋਕਾਂ ਨੂੰ ਇਹ ਕਲੀਅਰ ਕਰੇ ਕਿ ਇਹ ਮਾਈਨਿੰਗ ਕਿਹਦੇ ਹੁਕਮਾਂ ਨਾਲ ਹੋਈ, ਕਿੱਦਾਂ ਹੋਈ, ਕਿਹਨੇ ਕਰਾਈ। ਜਾਂ ਤਾਂ ਇਹਦਾ ਹਿੱਸਾ ਸੀ ਵਿੱਚ, ਜੇ ਇਹਦਾ ਹਿੱਸਾ ਨਹੀਂ ਸੀ ਤੇ ਪ੍ਰੋਜੈਕਟ ਹੀ ਇਹਦਾ ਸੀ। ਅਸੀਂ ਤਾਂ ਕੇ ਵਨ ਪਰਮਿਟ ਕਰੋੜਾਂ ਰੁਪਈਆ ਦੇ ਕੇ ਮਿੱਟੀ ਪੱਟਦੇ ਆ, ਭਾਈ ਤੂੰ ਤਾਂ ਇੱਕ ਰੁਪਈਆ ਵੀ ਨਹੀਂ ਨਾ ਸਾਈਟਾਂ ਤੇ ਜਮ੍ਹਾਂ ਕਰਾਇਆ। ਮੈਂ ਖਾਣਾ ਨਹੀਂ, ਕਿਤੇ ਭੁਲੇਖਾ ਵਹਿਮ ਛੱਡ ਦੇਈਂ ਜਿਹੜਾ ਤੂੰ ਕਹਿੰਦਾ ਸੀ ਭਜਾ ਲਾਂਗੇ। ਮੌਕਾ, ਸਮਾਂ, ਟਾਈਮ ਸਾਰਾ ਕੁਝ ਹੀ ਤੇਰਾ। ਅੱਜ ਤੋਂ ਤੈਨੂੰ ਦੱਸਤਾ, ਜਿੱਥੇ ਕਹੇ ਉੱਥੇ ਆ ਜਾਣਾ। ਜੇ ਤੂੰ ਭਜਾ ਗਿਆ ਤਾਂ ਮੈਂ ਸੱਚੀ ਭੱਜ ਲਊਂਗਾ।
ਜਲੰਧਰ ਕੈਂਟ ਤੋਂ ਵਿਧਾਇਕ ਪਰਗਟ ਸਿੰਘ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਐਚ ਐਸ ਵਾਲੀਆ ਦੇ ਉੱਪਰ ਨਜਾਇਜ਼ ਮਾਈਨਿੰਗ ਦੇ ਇਲਜ਼ਾਮ ਲਗਾਏ ਸੀ ਤੇ ਬੀਤੇ ਕੱਲ੍ਹ ਉਹਨਾਂ ਦੇ ਵੱਲੋਂ ਜਲੰਧਰ ਕੈਂਟ ਦੇ ਕੁਝ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਜਲੰਧਰ ਦੇ ਡੀਸੀ ਵਿਸ਼ੇਸ਼ ਸਾਰੰਗਲ ਨੂੰ ਇੱਕ ਮੈਮੋਰੈਂਡਮ ਵੀ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਐਚ ਐਸ ਵਾਲੀਆ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਤੇ ਇਹਨਾਂ ਇਲਜ਼ਾਮਾਂ ਦੇ ਜਵਾਬ ਵੀ ਦਿੱਤੇ ਗਏ ਨੇ। ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਐਚ ਐਸ ਵਾਲੀਆ ਮੌਜੂਦ ਨੇ। ਸਰ, ਕੀ ਜਿਹੜੇ ਇਲਜ਼ਾਮ ਲਗਾਏ ਨੇ ਨਜਾਇਜ਼ ਮਾਈਨਿੰਗ ਦੇ, ਉਹਨਾਂ ਦੇ ਉੱਪਰ ਤੁਹਾਡਾ ਕੀ ਕਹਿਣਾ ਹੈ? ਤੁਹਾਡੇ ਵੱਲੋਂ ਕੀ ਜਵਾਬ ਦਿੱਤਾ ਜਾ ਰਿਹਾ ਹੈ?
ਸਭ ਤੋਂ ਪਹਿਲਾਂ ਤੁਹਾਡੇ ਦਰਸ਼ਕਾਂ ਨੂੰ ਫਤਿਹ ਅਰਜ਼ ਕਰਦਾ ਜੀ। ਕੱਲ ਜਿਹੜਾ ਮੈਮੋਰੰਡਮ ਡਿਪਟੀ ਕਮਿਸ਼ਨਰ ਆਫ Jalandhar ਨੂੰ ਦਿੱਤਾ ਸਾ ਪਰਗਟ ਸਿੰਘ ਐਂਡ ਅਦਰਸ, ਜਿਹੜੇ ਇਹਨਾਂ ਦੇ ਕਲੀਗਸ ਹੈ, ਬਿਲਕੁਲ ਝੂਠਾ ਹੈ, ਨਿਰਾਧਾਰ, ਇਲੀਗਲ ਔਰ ਬੇਸਲੈਸ ਐਲੀਗੇਸ਼ਨਸ ਮੇਰੇ ਤੇ ਲਾਏ। ਦੇਖੋ, ਮੈਂ ਦੱਸ ਦਿੰਦਾ, ਇੱਕ ਜਲੰਧਰ ਦੇ ਵਿੱਚ ਛਿਆਲੀ ਕਿਲੋਮੀਟਰ ਲੰਬੀ ਰਿੰਗ ਰੋਡ ਬਣ ਰਹੀ ਹੈ, ਜਿਹੜੀ ਕਿ ਜਲੰਧਰ ਨੂੰ, ਪੰਜਾਬੀ ਚ ਕਹਿਣਾ, ਜਲੰਧਰ ਦਾ ਗੰਦ ਕੱਟ ਦੂਗੀ, ਟ੍ਰੈਫਿਕ ਖਤਮ ਹੋ ਜਾਊਗਾ। ਬਹੁਤ ਅੱਛੀ ਰੋਡ ਨੈਸ਼ਨਲ ਹਾਈਵੇਜ਼ ਨੇ ਸਾਨੂੰ ਦਿੱਤੀ ਹੈ। ਉਹਦੇ ਚੋਂ ਕੁਝ ਪਾਰਟ ਆਫ ਰੋਡ ਮੇਰੀ ਕੰਪਨੀ ਬਿਲਟ ਕਰ ਰਹੀ ਹੈ, ਮੈਂ ਬਣਾ ਰਿਹਾ। ਅੱਛਾ, ਰੋਡ ਬਣਾਣੀ ਹੋਵੇ ਜਦੋਂ ਕਿਤੇ ਦਸ ਫੁੱਟ ਉੱਚੀ ਹੈ, ਕਿਤੇ ਬਾਰਾਂ, ਕਿਤੇ ਚੌਦਾਂ, ਕਿਤੇ ਪੰਦਰਾਂ ਫੁੱਟ ਵੀ ਉੱਚੀ ਸੜਕ ਹੈ। ਰੋਡ ਬਣਾਉਣ ਵਾਸਤੇ ਸੁਭਾਵਿਕ ਹੈ ਮਿੱਟੀ ਪਾਣੀ ਪਊਗੀ। ਮਿੱਟੀ ਪੱਟਣ ਲਈ ਮੈਂ ਜਿੰਨੀ ਵੀ ਜਿੰਨਾ ਵੀ ਕੰਮ ਮੇਰੀ ਕੰਪਨੀ ਕਰਦੀ ਹੈ, ਅਸੀਂ ਲੀਗਲ ਵੇ ਨਾਲ ਕਰਦੇ ਹਾਂ। ਮੈਂ ਤੁਹਾਡੇ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ, ਇਹ ਹੁੰਦਾ ਕੇ ਵਨ ਪਰਮਿਟ। ਇਹ ਲੀਗਲ ਪਰਮਿਟ ਹੈ ਜਿਹੜਾ ਕਿ ਸਾਨੂੰ ਮਾਈਨਿੰਗ ਡਿਪਾਰਟਮੈਂਟ ਦਿੰਦਾ ਔਰ ਮਾਈਨਿੰਗ ਡਿਪਾਰਟਮੈਂਟ ਸਾਨੂੰ ਅਲਾਉ ਕਰਦਾ ਕਿ ਤੁਸੀਂ ਮਿੱਟੀ ਪੱਟ ਸਕੋ। ਆ ਇੱਕ ਪਰਮਿਟ ਹੈ, ਆ ਦੂਜਾ ਹੈ, ਤੀਜਾ, ਚੌਥਾ, ਇਦਾਂ ਮੇਰੇ ਕੋਲ ਪਰਮਿਟ ਹੈ। ਸਾਲ ਦੇ ਵਿੱਚ ਤਕਰੀਬਨ more than crores, not in lakhs, in crores ਮੈਂ ਪੇ ਕਰ ਚੁੱਕਾ ਮਾਈਨਿੰਗ ਡਿਪਾਰਟਮੈਂਟ ਨੂੰ, punjab ਮਾਈਨਿੰਗ ਨੂੰ ਮਿੱਟੀ ਪੱਟਣ ਲਈ। ਹੁਣ ਜੇ ਮੈਂ ਪੈਸੇ ਪੇ ਕੀਤੇ ਤਾਂ ਭਾਈ ਮਿੱਟੀ ਤਾਂ ਪੱਟਣੀ ਆ।
ਸਰ, ਕਿੰਨੇ ਫੁੱਟ ਮਿੱਟੀ ਪੱਟਣ ਦੀ ਪਰਮਿਸ਼ਨ ਸੀਗੀ ਤੇ ਪਰਮਿਸ਼ਨ ਤੁਹਾਨੂੰ ਮਿਲੀ ਕਦੋਂ ਸੀਗੀ?
ਬਿਲਕੁਲ ਚੰਗਾ ਸਵਾਲ ਹੈ ਤੁਹਾਡਾ, ਕਿੰਨੇ ਫੁੱਟ। ਦੇਖੋ, ਪਰਮਿਸ਼ਨ ਦੋ ਤਰ੍ਹਾਂ ਦੀ ਹੁੰਦੀ ਹੈ। ਨੈਸ਼ਨਲ ਹਾਈਵੇ ਜਿਹੜੇ ਸਰਕਾਰ ਦਾ ਲੋਕ ਕੰਮ ਕਰਦੇ ਆ, ਜਿਹੜੀਆਂ ਕੰਪਨੀਆਂ, ਉਹਨਾਂ ਨੂੰ ਪਰਮਿਸ਼ਨ ਹੁੰਦੀ ਹੈ ਦੋ ਮੀਟਰ ਦੀ, ਤਕਰੀਬਨ ਸੱਤ ਫੁੱਟ, ਠੀਕ ਹੈ, ਸੱਤ ਫੁੱਟ। ਤੇ ਜੇ ਦੋ ਫੁੱਟ ਤਾਂ ਮਿਲਦੀ ਹੈ ਐਕਸਟੈਂਸ਼ਨ ਜੇ ਈਸੀ ਹੋਵੇ ਨੌਂ ਫੁੱਟ। ਨੌਂ ਫੁੱਟ ਤੱਕ ਤੁਸੀਂ ਪੱਟ ਸਕਦੇ ਹੋ ਜੀ ਮਿੱਟੀ ਵਿਦ ਈਸੀ।
ਹੁਣ ਜੇ ਮਿੱਟੀ ਬਾਰਾਂ ਫੁੱਟ ਪੱਟ ਲਓ, ਚੌਦਾਂ ਫੁੱਟ ਪੱਟ ਲਓ, ਫਿਰ ਤੁਸੀਂ ਗਲਤ ਹੋ। ਤੇ ਜੇ ਦੀਵਾਲੀ ਮੇਰਾ ਟੱਕ ਚੱਲਦਾ, ਮੈਂ ਕਦੀ ਗਲਤ ਨਹੀਂ ਹੋਇਆ ਜੀ। ਮੈਂ ਲੀਗਲ ਵੇ ਨਾਲ ਹੀ ਮਿੱਟੀ ਪੱਟਦਾ, ਲੀਗਲ ਵੇ ਨਾਲ ਹੀ ਮੈਂ ਕੰਮ ਕਰਦਾ ਜੀ। ਹੁਣ ਜੇ ਦੀਵਾਲੀ ਪਿੰਡ 'ਚ ਇਹ ਮੈਨੂੰ ਕਹਿੰਦੇ ਤੀਹ ਫੁੱਟ ਮਾਈਨਿੰਗ ਕੀਤੀ ਆ, ਪੱਚੀ ਫੁੱਟ ਕੀਤੀ ਆ, ਤੇ ਮਿੱਟੀ ਵੀ ਉੱਥੇ ਆ, ਪਿੰਡ ਵੀ ਉੱਥੇ ਆ, ਤੁਸੀਂ ਇੱਥੇ ਹੋ, ਕੈਮਰਾ ਹੱਥ 'ਚ ਆ, ਆਓ ਚਲੀਏ ਦੇਖ ਲੈਂਦੇ। ਜੇ ਤਾਂ ਪੱਚੀ ਫੁੱਟ ਹੋਈ, ਤੀਹ ਫੁੱਟ ਹੋਈ, ਮੈਂ ਗਲਤ ਆ। ਜੇ ਇਹਨੇ ਝੂਠ ਬਿਆਨ ਦਿੱਤੇ ਹੋਏ ਤੇ ਇਹ ਗਲਤ ਹੈ ਜੀ।
ਸਰ, ਜਿਹੜੇ ਵਿਧਾਇਕ ਨੇ ਜਲੰਧਰ ਕੈਂਟ ਤੋਂ ਪ੍ਰਗਟ ਸਿੰਘ, ਉਹਨਾਂ ਦੇ ਵੱਲੋਂ ਕੁਝ ਫੋਟੋਜ਼ ਵੀ ਜਿਹੜੀਆਂ ਨੇ ਦਿਖਾਈਆਂ ਗਈਆਂ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਵੀਹ ਤੋਂ ਪੱਚੀ ਫੁੱਟ ਜਿਹੜੀ ਮਾਈਨਿੰਗ ਹੈ ਉਹ ਕੀਤੀ ਗਈ ਹੈ, ਵੀਹ ਤੋਂ ਪੱਚੀ ਫੁੱਟ ਡੂੰਘਾ ਪਟਿਆ ਗਿਆ, ਜਿਸ ਦੇ ਕਾਰਨ ਉਹਨਾਂ ਨੂੰ ਕਾਫੀ ਦਿੱਕਤ ਆ ਰਹੀ ਹੈ। ਪਿੰਡ ਵਾਸੀ ਵੀ ਨਾਲ ਆਏ ਸੀ, ਉਹ ਕਹਿ ਰਹੇ ਕਿ ਕਾਲੀ ਵੇਈ ਦਾ ਪਾਣੀ ਦੇ ਨਾਲ ਜਿਹੜਾ ਹੜ੍ਹ ਦਾ ਖਤਰਾ ਜ਼ਿਆਦਾ ਪਿੰਡ ਵਾਸੀਆਂ ਨੂੰ ਪਹੁੰਚ ਜਾਂਦਾ ਹੈ।
ਬਿਲਕੁਲ ਝੂਠੇ ਐਲੀਗੇਸ਼ਨਸ ਲਾ ਰਹੇ ਜੀ। ਮੈਂ ਹੁਣ ਤੁਹਾਡੇ ਰਾਹੀਂ ਇੱਕ ਦੋ ਸਵਾਲ ਪੁੱਛਣੇ ਉਹਨਾਂ ਨੂੰ। ਪਿਛਲੇ ਪੰਜ ਸਾਲ ਸਰਕਾਰ ਸੀ ਕਾਂਗਰਸ ਦੀ, ਪ੍ਰਗਟ ਸਿੰਘ ਕੈਬਨਿਟ 'ਚ ਮੰਤਰੀ ਵੀ ਰਹੇ ਆ ਔਰ ਐਮਐਲਏ ਵੀ ਰਹੇ ਆ। ਆਹ ਜ਼ਮੀਨ ਪਿਛਲੇ ਪੰਜ ਸਾਲ 'ਚ ਪੱਟੀ ਗਈ ਹੈ ਜੀ। ਇਹ ਜ਼ਮੀਨ ਹੈਗੀ ਹੈ ਜੀ ਚੁਲਾਂਗ 'ਚ, ਪੱਚੀ ਤੋਂ ਤੀਹ ਫੁੱਟ ਮਾਈਨਿੰਗ ਹੋਈ ਹੈ ਜੀ ਇਹਦੀ, ਪਿਛਲੇ ਪੰਜ ਸਾਲ 'ਚ ਹੋਈ ਹੈ ਜੀ। ਆਹ ਫਿਰ ਆਹ ਜ਼ਮੀਨ ਪੱਟੀ ਗਈ ਹੈ ਜੀ ਪਿੰਡ ਚੰਨਣਪੁਰ, ਜਿਹੜਾ ਕਿ ਕੈਂਟ ਹਲਕੇ ਦਾ ਇਹਨਾਂ ਦਾ ਪਿੰਡ ਹੈ ਜੀ। ਆਹ ਜ਼ਮੀਨ ਪੱਟੀ ਗਈ ਹੈ ਜੀ ਜਮਸ਼ੇਰ, ਪੈਂਤੀ ਤੋਂ ਚਾਲੀ ਫੁੱਟ, ਤੁਸੀਂ ਸਰਪ੍ਰਾਈਜ਼ ਹੋ ਜਾਓਗੇ, ਚਾਲੀ ਫੁੱਟ ਮਾਈਨਿੰਗ। ਦੇਖੋ, ਚਾਲੀ ਚਾਲੀ ਫੁੱਟ ਮਾਈਨਿੰਗ ਕਰਾਈ ਪਿਛਲੇ ਪੰਜ ਸਾਲ 'ਚ। ਸਰਕਾਰ ਸੀ ਇਹਦੀ, ਐਮਐਲਏ ਸੀ ਪ੍ਰਗਟ ਸਿੰਘ। ਮੈਨੂੰ ਦੱਸੇ ਪ੍ਰਗਟ ਸਿੰਘ, ਮੈਨੂੰ ਇਹ ਕਲੀਅਰ ਕਰੇ, ਤੁਹਾਨੂੰ ਲੋਕਾਂ ਨੂੰ ਇਹ ਕਲੀਅਰ ਕਰੇ, ਜਲੰਧਰ ਦੇ ਪਿਆਰੇ ਲੋਕਾਂ ਨੂੰ ਇਹ ਕਲੀਅਰ ਕਰੇ ਕਿ ਇਹ ਮਾਈਨਿੰਗ ਕਿਹਦੇ ਹੁਕਮਾਂ ਨਾਲ ਹੋਈ, ਕਿੱਦਾਂ ਹੋਈ, ਕਿਹਨੇ ਕਰਾਈ? ਜਾਂ ਤਾਂ ਇਹਦਾ ਹਿੱਸਾ ਸੀ ਵਿੱਚ, ਜੇ ਇਹਦਾ ਹਿੱਸਾ ਨਹੀਂ ਸੀ ਤੇ ਪ੍ਰੋਜੈਕਟ ਹੀ ਇਹਦਾ ਸੀ। ਅਸੀਂ ਤਾਂ ਕੇ ਵਨ ਪਰਮਿਟ ਕਰੋੜਾਂ ਰੁਪਈਆ ਦੇ ਕੇ ਮਿੱਟੀ ਪੱਟਦੇ ਆ, ਭਾਈ ਤੂੰ ਤਾਂ ਇੱਕ ਰੁਪਈਆ ਵੀ ਨਹੀਂ ਨਾ ਸਾਈਟਾਂ ਤੇ ਜਮ੍ਹਾਂ ਕਰਾਇਆ। ਆ ਪੰਜ ਸਾਈਟਾਂ ਮੇਰੇ ਕੋਲ ਇਦਾਂ ਦੀਆਂ, ਦਰਸ਼ਕੋ, ਮੈਂ ਪਬਲਿਕ ਨੂੰ ਦੱਸ ਦੇਣਾ ਚਾਹੁੰਦਾ, ਪੰਜ ਸਾਈਟਾਂ ਇਦਾਂ ਦੀਆਂ ਜਿਹੜੀਆਂ ਪਿਛਲੇ ਪੰਜ ਸਾਲਾਂ 'ਚ ਪੱਚੀ ਪੱਚੀ, ਤੀਹ ਤੀਹ, ਪੈਂਤੀ ਪੈਂਤੀ, ਚਾਲੀ ਚਾਲੀ ਫੁੱਟ ਪੱਟੀਆਂ ਗਈਆਂ ਔਰ ਜਿਨ੍ਹਾਂ ਦੇ ਅਗੇਂਸਟ ਇੱਕ ਰੁਪਈਆ ਨਹੀਂ ਜਮ੍ਹਾਂ ਕਰਾਇਆ ਗਿਆ। ਉਦੋਂ ਐਮਐਲਏ ਪ੍ਰਗਟ ਸਿੰਘ ਕਿੱਥੇ ਸੀ? ਜਾਂ ਉਹਦਾ ਹਿੱਸਾ ਸੀ, ਜਾਂ ਉਹਨੂੰ ਮਹੀਨਾ ਪਹੁੰਚਦਾ ਸੀ, ਜਾਂ ਪ੍ਰੋਜੈਕਟ ਹੀ ਉਹਦੇ ਆਪਣੇ ਸੀ? ਤੁਹਾਡੇ ਰਾਹੀਂ ਮੈਨੂੰ ਇਹ ਕਲੀਅਰ ਕਰੇ, ਇਹ ਮੇਰਾ ਸਵਾਲ ਹੈ। ਸਵਾਲ ਨੰਬਰ ਮੇਰਾ ਦੂਜਾ ਤੁਹਾਡੇ ਰਾਹੀਂ, ਪਿੰਡ ਕਾਦੀਆਂ ਵਾਲੀ ਵਿੱਚ ਬਹੁਤ ਵੱਡਾ ਇੱਕ ਇਸ਼ੂ ਹਮੇਸ਼ਾ ਹੀ ਬਣਦਾ ਰਿਹਾ ਕਿ ਇੱਕ ਨਸ਼ਾ ਵੇਚਦਾ ਪਰਿਵਾਰ ਔਰ ਸ਼ਰੇਆਮ ਵੇਚਦਾ, ਬੇਝਿਜਕ ਹੋ ਕੇ ਵੇਚਦਾ, ਸ਼ਰੇਆਮ ਉਹਨਾਂ ਦੇ ਘਰੇ ਨਸ਼ਾ ਚੱਲਦਾ ਸੀ। ਪਿਛਲੇ ਪੰਜ ਸਾਲ ਉਹਨਾਂ ਨੇ ਰੱਜ ਕੇ ਨਸ਼ਾ ਵੇਚਿਆ ਤੇ ਆ ਹੁਣ F I R Aam Aadmi party ਦੀ, ਮੈਂ ਸਰਕਾਰ ਨੂੰ ਵਧਾਈ ਦਿੰਦਾ, ਮੈਂ ਉਹਨਾਂ ਦੀ ਸਿਫਤ ਕਰਦਾ, ਤਾਰੀਫ ਕਰਦਾ, ਐਪਰੀਸ਼ੀਏਟ ਕਰਦਾ ਜਿਹੜਾ ਕੰਮ ਉਹਨਾਂ ਨੇ ਕੀਤਾ। ਉਹਨਾਂ ਨੇ ਇਸ ਪਰਿਵਾਰ ਨੂੰ ਫੜ ਕੇ ਉਹਨਾਂ ਦੀਆਂ ਕੁੜੀਆਂ ਵੀ ਅੰਦਰ ਕੀਤੀਆਂ, ਲੇਡੀਜ਼ ਔਰ ਬੰਦੇ ਵੀ ਅੰਦਰ ਕੀਤੇ ਔਰ ਉਹਨਾਂ ਦੀ ਪ੍ਰਾਪਰਟੀ ਵੀ ਸੀਜ਼ ਕੀਤੀ।
ਔਰ ਇਹ ਬੰਦੇ ਪ੍ਰਗਟ ਸਿੰਘ ਦੇ ਰਾਈਟ ਹੈਂਡ ਜਾਣੇ ਜਾਂਦੇ ਸੀ, ਸਾਰੇ ਸ਼ਹਿਰ ਨੂੰ ਪਤਾ ਕਿ ਪ੍ਰਗਟ ਸਿੰਘ ਦੇ ਰਾਈਟ ਹੈਂਡ ਬੰਦੇ ਸੀ। ਇਹਨਾਂ ਗੱਲਾਂ ਦਾ ਜਵਾਬ ਮੈਨੂੰ ਮੀਡੀਆ 'ਚ ਆ ਕੇ ਦੇਵੇ। ਔਰ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਦਾ, ਪੰਦਰਾਂ ਦਿਨ ਦੇ ਅੰਦਰ ਅੰਦਰ ਮੇਰੇ ਨਾਲ ਓਪਨ ਡਿਬੇਟ ਕਰ, ਲੋਕਾਂ ਨੂੰ ਸੱਚ ਦਾ ਸੱਚ, ਝੂਠ ਦਾ ਝੂਠ ਸਾਰਾ ਕੁਝ ਸਾਹਮਣੇ ਆਵੇ।
ਸਰ, ਫਿਲਹਾਲ ਤਾਂ ਦੋਵੇਂ ਧਿਰਾਂ ਵੱਲੋਂ ਹੀ ਇੱਕ ਦੂਸਰੇ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਹੈ। ਬੀਤੇ ਕੱਲ ਪ੍ਰਗਟ ਸਿੰਘ ਆਏ ਸੀ, ਉਹ ਆਪਣੇ ਪਿੰਡ ਵਾਸੀਆਂ ਦੇ ਨਾਲ ਆਉਂਦੇ ਨੇ, ਉਹ ਇਲਜ਼ਾਮ ਲਗਾਉਂਦੇ ਆ, ਤੁਹਾਡੇ ਵੱਲੋਂ ਉਹਨਾਂ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਕਿ ਉਹਨਾਂ ਦੇ ਸਮੇਂ ਦੇ ਵਿੱਚ ਇਹ ਕੁਝ ਹੋਇਆ ਸੀਗਾ। ਤਾਂ ਹੁਣ ਇੱਥੇ ਜਿੱਦਾਂ ਲੋਕ ਕਾਫੀ ਪਰੇਸ਼ਾਨ ਹੋ ਰਹੇ, ਪਿੰਡ ਵਾਸੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਹੜ੍ਹਾਂ ਦਾ ਖਤਰਾ ਆ ਰਿਹਾ ਹੈ।
ਬੀਬਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਸ ਗੱਲ ਨੂੰ ਇੱਥੇ ਖਤਮ ਕਰਕੇ ਮੈਂ ਤੁਹਾਨੂੰ ਮੁੱਕ ਦੀ ਗੱਲ ਦੱਸਦਾ। ਇਸ ਬੰਦੇ ਦੀ ਫਿਤਰਤ ਪਤਾ ਕੀ ਹੈ? ਇਹ ਬੰਦਾ ਉਹ ਆ ਜਿਹੜਾ ਯਾਰ ਬਣਾ ਕੇ ਉਹਦੇ ਪਿੱਠ 'ਚ ਛੁਰਾ ਮਾਰਦਾ। ਬੜੇ ਮਾੜੇ ਵਰਡਸ, ਮੈਂ ਮੈਂ ਐਕਸਪੈਕਟ ਨਹੀਂ ਕਰ ਰਿਹਾ ਸੀ ਕਿ ਇਦਾਂ ਦੇ ਵਰਡਸ ਬੋਲੂਗਾ। ਇਹਨਾਂ ਨੇ ਕੱਲ ਇੱਕ ਵਰਡਸ ਬੋਲੇ, ਕੋਈ ਗੱਲ ਨਹੀਂ, ਇਦਾਂ ਨਹੀਂ ਹੋਣ ਦੇਵਾਂਗੇ, ਭਜਾਵਾਂਗੇ ਇਹਨੂੰ ਚੰਗੀ ਤਰ੍ਹਾਂ। ਦੇਖੋ, ਇਦਾਂ ਦੇ ਵਰਡਸ, ਜਿੱਦਾਂ ਦੇ ਫਿਰ ਤੂੰ ਵਰਡਸ ਬੋਲੇਂਗਾ, ਤੂੰ ਉਦਾਂ ਦੀ, ਜਿੱਦਾਂ ਦੀ ਖੂਹ 'ਚ ਆਵਾਜ਼ ਮਾਰੇਂਗਾ, ਉਦਾਂ ਦੀ ਬਾਹਰ ਆਣੀ ਹੈ। ਹੁਣ ਤੂੰ ਉਹਦਾ ਜਵਾਬ ਲੈ ਲਾ। ਸਾਹਿਬ ਪ੍ਰਗਟ ਸਿੰਘ ਜੀ, ਮੈਂ ਉਹ ਨਹੀਂਗਾ ਜਿਹੜਾ ਤੁਹਾਡਾ ਯਾਰ ਸੀ ਪੱਕਾ। ਤੁਸੀਂ ਆਪਦੇ ਘਰੇ ਉਹਨੂੰ ਕਿਸੇ ਪ੍ਰਾਪਰਟੀ ਡਿਸਪਿਊਟ 'ਚ ਬੁਲਾ ਲਿਆ ਸੀ, ਤੁਸੀਂ ਆਪ ਦਾ ਕੁਲੀਗ ਵੀ ਬੁਲਾ ਲਿਆ ਸੀ ਤੇ ਆਪਦੇ ਪਰਮ ਮਿੱਤਰ, ਆਪ ਦਾ ਦੋਸਤ, ਉਹ ਦੋਸਤ ਜਿਹੜਾ ਤੁਹਾਡੇ ਬੱਚਿਆਂ ਦਾ ਜਦੋਂ ਬਰਥਡੇ ਹੁੰਦਾ ਸੀ ਨਾ, ਕੇਕ ਵੀ ਉਹ ਲੈ ਕੇ ਆਉਂਦਾ ਸੀ ਤੇ ਰੋਟੀ ਵੀ ਉਹਦੇ ਹੋਟਲਾਂ 'ਚੋਂ ਬਣ ਕੇ ਜਾਂਦੀ ਸੀ। ਤੁਸੀਂ ਉਸ ਦੋਸਤ ਦੇ ਕੱਸ ਕੇ ਥੱਪੜ ਮਰਵਾਤਾ ਸੀ ਆਪਣੇ ਕੁਲੀਗ ਕੋਲੋਂ ਆਪਦੇ ਡਰਾਇੰਗ ਰੂਮ 'ਚ ਬਿਠਾ ਕੇ। ਮੈਂ ਤਾਂ ਭਾਈ ਥੱਪੜ ਮਾਰਨ ਵਾਲਾ ਆ, ਮੈਂ ਖਾਣ ਵਾਲਾ ਨਹੀਂ। ਕਿਤੇ ਭੁਲੇਖਾ ਵਹਿਮ ਛੱਡ ਦੇਈਂ ਜਿਹੜਾ ਤੂੰ ਕਹਿੰਦਾ ਸੀ ਭਜਾ ਲਾਂਗੇ। ਮੌਕਾ, ਸਮਾਂ, ਟਾਈਮ ਸਾਰਾ ਕੁਝ ਹੀ ਤੇਰਾ। ਅੱਜ ਤੋਂ ਤੈਨੂੰ ਦੱਸਤਾ, ਜਿੱਥੇ ਕਹੇ ਉੱਥੇ ਆ ਜਾਣਾ। ਜੇ ਤੂੰ ਭਜਾ ਗਿਆ ਤਾਂ ਮੈਂ ਸੱਚੀ ਭੱਜ ਲਊਂਗਾ।
ਸਰ, ਪਿੰਡ ਵਾਸੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਕਿ ਜਦੋਂ ਅਸੀਂ ਮਾਈਨਿੰਗ ਤੋਂ ਰੋਕਦੇ ਹਾਂ ਜਾਂ ਉਹ ਮਾਈਨਿੰਗ ਸਾਈਟ ਤੇ ਜਾਂਦੇ ਹਾਂ ਤਾਂ ਸਾਡੇ ਨਾਲ ਗਾਲੀ ਗਲੋਚ ਕੀਤਾ ਜਾ ਰਿਹਾ, ਸਾਨੂੰ ਕੁੱਟਮਾਰ ਕੀਤੀ ਜਾ ਰਹੀ ਹੈ।
ਨਹੀਂ ਜੀ, ਬਿਲਕੁਲ ਝੂਠੇ ਐਲੀਗੇਸ਼ਨ ਆ ਸਾਰੇ, ਇਹਦੇ ਤਿਆਰ ਕੀਤੇ ਹੋਏ ਬੰਦੇ ਆ। ਆ ਉਹਨਾਂ ਉਹ ਪਿੰਡ ਵਾਲੇ ਨਹੀਂ, ਪਿੰਡ ਵਾਲੇ ਤਾਂ ਬੜੇ ਸ਼ਰੀਫ ਲੋਕ ਆ, ਕੁਝ ਪਿੰਡ ਵਾਲੇ ਗੁੰਡੇ ਹੈਗੇ ਆ। ਪਿੰਡ ਵਾਲੇ ਚੋਂ ਦੋ ਚਾਰ ਆ, ਉਹਨਾਂ ਗੁੰਡਿਆਂ ਦੀ ਤਸਵੀਰ ਦੇਖ ਲਓ। ਮੇਰੀ ਸਾਈਟ ਤੇ ਆ ਕੇ ਕਿੰਨੀ ਗੁੰਡਾਗਰਦੀ ਕਰਦੇ ਆ, ਮੇਰੇ ਮੁੰਡਿਆਂ ਨੂੰ ਥੱਪੜ ਮਾਰਦੇ ਆ, ਮੇਰੇ ਮੁੰਡਿਆਂ ਨੂੰ ਅਹ ਮੇਰੇ ਉਹਨਾਂ ਦੇ ਕੈਮਰੇ ਸਾਡੀ ਮਸ਼ੀਨ ਤੇ ਲੱਗੇ ਸੀ, ਉਹ ਲਾਹ ਕੇ ਭੱਜ ਜਾਂਦੇ ਆ, ਡੀਵੀਆਰ ਲਾ ਕੇ ਭੱਜ ਜਾਂਦੇ ਆ। ਹੁਣ ਤੁਸੀਂ ਇਹ ਤੋਂ ਜੱਜ ਕਰ ਸਕਦੇ ਫੋਟੋਆਂ ਤੋਂ ਕਿ ਕੌਣ ਗੁੰਡਾਗਰਦੀ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਮੇਰੇ ਕੋਲ ਤਾਂ ਪ੍ਰੂਫ ਹੈ ਉਹਨਾਂ ਦੀ ਗੁੰਡਾਗਰਦੀ ਦੇ, ਉਹਨਾਂ ਨੂੰ ਕਹੋ ਤੁਸੀਂ ਇੱਕ ਵੀ ਪ੍ਰੂਫ ਦਿਖਾ ਦਿਓ।
ਸਰ, ਅਖੀਰੀ ਸਵਾਲ ਮੇਰਾ ਇਹ ਹੈ ਕਿ ਤੁਹਾਡੇ ਉੱਪਰ ਜਿਹੜੇ ਇਲਜ਼ਾਮ ਲੱਗੇ ਨੇ, ਇਹਨਾਂ ਇਲਜ਼ਾਮਾਂ ਦਾ ਜਵਾਬ ਤਾਂ ਤੁਸੀਂ ਦੇ ਦਿੱਤਾ ਹੈ, ਹੁਣ ਤੁਹਾਡਾ ਅਗਲਾ ਕਦਮ ਕੀ ਰਹਿਣ ਵਾਲਾ ਹੈ?
ਅਗਲਾ ਕਦਮ ਮੇਰਾ ਹੋਊਗਾ ਵਿਦ ਇਨ ਪੰਦਰਾਂ ਡੇਜ਼, ਜਿੰਨੀਆਂ ਇਹਨੇ ਪਿਛਲੇ ਪੰਜ ਸਾਲ ਚ ਠੱਗੀਆਂ, ਹੇਰਾਫੇਰੀਆਂ, ਪ੍ਰਾਪਰਟੀਆਂ ਦੱਬੀਆਂ ਲੋਕਾਂ ਦੀਆਂ, ਜਿੱਥੋਂ ਟਾਈਲਾਂ ਲੈ ਕੇ ਲਵਾਉਂਦਾ ਰਿਹਾ ਉਹ ਫੈਕਟਰੀ ਟਾਈਲਾਂ ਦੀ, ਜਿਹੜਾ ਐਸਸੀਓ ਇਹਨੇ ਧੋਖੇ ਨਾਲ ਵੇਚਿਆ ਉਹ ਐਸਸੀਓ, ਜਿਹੜੀ ਸੱਤਰ ਅੱਸੀ ਕਰੋੜ ਰੁਪਏ ਦੀ ਇੰਪਰੂਵਮੈਂਟ ਟਰਸਟ ਦੀ ਲੁਧਿਆਣਾ ਦੀ ਪ੍ਰਾਪਰਟੀ ਇਹਨੇ ਗਬਨ ਕੀਤੀ, ਉਹ ਸਾਰੀਆਂ ਪੰਦਰਾਂ ਦਿਨਾਂ ਦੇ ਵਿੱਚ ਲਿਆ ਕੇ ਮਾਹੌਲ ਦੇਖੂੰਗਾ, ਮਾਹੌਲ ਦੇਖ ਕੇ ਪ੍ਰੈਸ ਕਾਨਫਰੰਸ ਕਰੂੰਗਾ। Thank you ਜੀ, ਬਹੁਤ ਬਹੁਤ ਧੰਨਵਾਦ।
ਤੇ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਐਚ ਐਸ ਵਾਲੀਆ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਉੱਪਰ ਨਜਾਇਜ਼ ਮਾਈਨਿੰਗ ਦੇ ਇਲਜ਼ਾਮ ਲੱਗੇ ਨੇ ਤੇ ਇਹਨਾਂ ਇਲਜ਼ਾਮਾਂ ਦੇ ਉੱਪਰ ਉਹਨਾਂ ਦੇ ਵੱਲੋਂ ਜਵਾਬ ਦਿੱਤੇ ਗਏ ਨੇ ਤੇ ਮੁੜ ਤੋਂ ਸਵਾਲ ਚੁੱਕੇ ਗਏ ਨੇ ਜਲੰਧਰ ਕੈਂਟ ਦੇ ਵਿਧਾਇਕ ਪ੍ਰਗਟ ਸਿੰਘ ਦੇ ਉੱਪਰ। ਕੈਮਰਾਮੈਨ ਮਨੀਸ਼ ਦੇ ਨਾਲ ਆਂਚ ਚੱਡਾ, punjab ਬੁਲੇਟਿਨ, ਜਲੰਧਰ।